ਹਾਂਜੀ ਮੇਰੇ ਕਬੂਤਰਬਾਜ਼ ਵੀਰ, ਜਿਨ੍ਹਾਂ ਨੇ ਮੈਸੇਜ ਕੀਤਾ ਸੀਗਾ ਇੰਡੀਆ ਤੋਂ ਮੇਰੇ ਪਰਸਨਲ ਨੰਬਰ 'ਤੇ ਵੀ ਕੋਈ ਨਰਾਂ ਦੀ ਦਵਾਈ ਪਾਈ ਜਾਵੇ ਬਾਈ, ਜਿਹੜੇ ਕਬੂਤਰ ਫੋਕੇ ਆਂਡੇ ਰਖਾ ਰਹੇ ਨੇ ਨਾ ਜਾਂ ਆਂਡੇ ਰਖਾਉਣੋਂ ਹਟ ਗਏ, ਵੀ ਕੋਈ ਉਹਨਾਂ ਦੀ ਵੀਰੇ ਦਵਾਈ ਦੀ ਵੀਡੀਓ ਬਣਾ ਕੇ ਪਾਈ ਜਾਵੇ। ਜੇ ਮੇਰੇ ਭਰਾ ਬਾਈ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਅੱਗੇ ਵੀ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਤੁਹਾਡੇ ਸਾਰਿਆਂ ਦੀ ਕਬੂਤਰਬਾਜ਼ ਭਰਾਵਾਂ ਦੇ ਕੰਮ ਆਉਣ ਵਾਲੀ ਵੀਡੀਓ ਆਹ ਅੱਜ ਵਾਲੀ। ਜਿਹੜਾ ਸਕਰੀਨ ਦੇ ਉੱਤੇ ਪ੍ਰੋਡਕਟ ਚੱਲ ਰਿਹਾ, ਪ੍ਰੋਵਿੰਸ ਕੰਪਨੀ ਦਾ ਨਾਮ ਹੈ, ਬੈਲਜੀਅਮ ਤੋਂ ਤਿਆਰ ਹੁੰਦਾ ਹੈ ਪ੍ਰੋਡਕਟ। ਇਹ ਬਾਈ ਕਬੂਤਰਾਂ ਦੀ ਆਂਡਿਆਂ ਦੀਆਂ ਗੋਲੀਆਂ ਨੇ, ਜਿਹੜੇ ਕਬੂਤਰ ਫੋਕੇ ਆਂਡੇ ਰਖਾਉਂਦੇ ਨੇ ਨਾ, ਉਹਨਾਂ ਵਾਸਤੇ ਦਵਾਈ ਆ। ਇਹ ਮਦੀਨਾ ਨੂੰ ਨਹੀਂ ਆਪਾਂ ਦੇਣੀ। ਮਦੀਨਾ ਦੀ ਦਵਾਈ ਦੀ ਵੀਡੀਓ ਆਪਾਂ ਪਿਛਲੇ ਹਫਤੇ ਪਾਤੀ, ਤੁਸੀਂ ਉੱਪਰ ਜਾ ਕੇ ਮੇਰੇ ਚੈਨਲ 'ਤੇ ਦੇਖ ਸਕਦੇ ਹੋ। ਅੱਜ ਵਾਲੀ ਜਿਹੜੀ ਵੀਡੀਓ ਆ, ਉੱਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਗੋਲੀਆਂ ਦੀ ਡੱਬੀ ਲੱਗੀ ਹੋਈ ਆ ਫੋਟੋ, ਇਹ ਸਿਰਫ ਤੇ ਸਿਰਫ ਆਪਾਂ ਨਰਾਂ ਵਾਸਤੇ ਅੱਜ ਵੀਡੀਓ ਬਣਾਈ ਆ ਤੁਹਾਡੀ ਫਰਮਾਇਸ਼ ਦੇ ਉੱਤੇ। ਜਿਹੜੇ ਨਰ ਬਾਈ ਫੋਕੇ ਆਂਡੇ ਰਖਾਉਂਦੇ ਨੇ ਜਾਂ ਥੋੜ੍ਹੇ ਜਿਹੇ ਉਮਰ ਦੇ ਸਿਆਣੇ ਹੋ ਗਏ, ਆਂਡੇ ਰਖਾਉਣੋਂ ਹਟ ਗਏ, ਉਹਨਾਂ ਨੂੰ ਤੁਸੀਂ ਇਹ ਦਵਾਈ ਵਰਤਣੀ ਆ। ਜਿੱਦਾਂ ਡੱਬੀ ਦੇ ਉੱਤੇ ਲਿਖਿਆ ਵਾ ਕੋਰਸ, ਉਹ ਤੁਹਾਨੂੰ ਮੈਂ ਦੱਸ ਰਿਹਾ। ਇੱਕ ਹਫ਼ਤੇ ਦੇ ਵਿੱਚ ਤਿੰਨ ਗੋਲੀਆਂ, ਸੋਮਵਾਰ, ਬੁੱਧਵਾਰ, ਸ਼ੁੱਕਰਵਾਰ, ਇੱਕ ਹਫ਼ਤੇ ਦੀਆਂ ਤਿੰਨ ਗੋਲੀਆਂ ਦੇਣੀਆਂ ਨੇ ਆਪਾਂ ਨੇ। ਇਹ ਜਿਹੜਾ ਕੋਰਸ ਆ ਇੱਕ ਮਹੀਨਾ ਕਰਨਾ, 4 ਹਫ਼ਤਿਆਂ ਦਾ ਕੋਰਸ ਹੈ ਵੀਰੇ। ਘੱਟੋ ਘੱਟ 12 ਗੋਲੀਆਂ ਆਪਾਂ ਆਪਣੇ ਨਰ ਨੂੰ ਦੇਣੀਆਂ ਨੇ। ਜਦੋਂ ਤੁਸੀਂ ਇਹ ਗੋਲੀ ਵਰਤਣੀ ਆ ਤਾਂ ਕਬੂਤਰ ਨੂੰ ਧੁੱਪ ਲਵਾਉਣੀ ਬਹੁਤ ਜ਼ਰੂਰੀ ਆ, ਫੇਰ ਇਹ ਦਵਾਈ ਨੇ ਆਪਣਾ ਅਸਰ ਕਰਨਾ। 5 ml ਪਾਣੀ ਦੇ ਨਾਲ ਜਦੋਂ ਗੋਲੀ ਦੇਤੀ ਤੁਸੀਂ ਇਹ ਜਾਨਵਰ ਨੂੰ, ਤਾਂ ਬਾਈ 2-3 ਘੰਟੇ ਜਾਨਵਰ ਨੂੰ ਤੁਸੀਂ ਨਾ ਧੁੱਪੇ ਜ਼ਰੂਰ ਛੱਡ ਕੇ ਰੱਖੋ, ਚਾਹੇ ਜਾਲ 'ਚ ਪਾ ਦਿਓ, ਜਿੱਦਾਂ ਵੀ ਤੁਹਾਨੂੰ ਲੋਟ ਲੱਗਦਾ ਹੈ ਨਾ, ਚਾਹੇ ਪਿੰਜਰੇ 'ਚ ਪਾ ਦਿਓ, ਪਰ ਜਾਨਵਰ ਨੂੰ 2 ਤੋਂ 3 ਘੰਟੇ ਧੁੱਪ ਜ਼ਰੂਰ ਲਵਾਓ ਆਹ ਦਵਾਈ ਦਿੱਤੇ ਤੋਂ ਬਾਅਦ 'ਚ, ਫੇਰ ਇਹਨੇ ਅਸਰ ਕਰਨਾ ਦਵਾਈ ਨੇ ਆਪਣਾ। ਇਹ ਜਿਹੜੀ ਦਵਾਈ ਆ ਵੀਰੇ, ਇਹ ਇੰਡੀਆ ਨਹੀਂ ਮੰਗਵਾ ਸਕਦੇ ਆਪਾਂ ਔਨਲਾਈਨ। ਕਈ ਭਰਾ ਮੈਸੇਜ ਕਰੀ ਜਾਂਦੇ ਨੇ ਵੀ ਇੰਡੀਆ ਵੀਰੇ ਕਿੱਦਾਂ ਮੰਗਵਾਈਏ ਦਵਾਈ। ਇਹ ਤੁਹਾਨੂੰ ਬਾਹਰੋਂ ਹੀ ਲੈਣੀ ਪੈਣੀ ਆ ਵੀਰੇ, ਤੁਹਾਡੇ ਕਿਸੇ ਰਿਸ਼ਤੇਦਾਰ ਤੋਂ ਜਾਂ ਭੈਣ ਭਰਾ ਤੋਂ ਤੁਸੀਂ ਮੰਗਵਾ ਸਕਦੇ ਹੋ। ਇਹ ਔਨਲਾਈਨ ਇੰਡੀਆ ਨਹੀਂ ਦਵਾਈ ਆਉਣੀ। ਜਿੰਨੇ ਵੀ ਮੇਰੇ ਪ੍ਰੋਡਕਟ ਪਾਏ ਹੋਏ ਨੇ ਮੇਰੇ ਚੈਨਲ 'ਤੇ, ਇੰਡੀਆ ਵੀਰੇ ਤੁਸੀਂ ਔਨਲਾਈਨ ਨਹੀਂ ਮੰਗਵਾ ਸਕਦੇ ਉਹਨਾਂ ਨੂੰ। ਇਹ ਤੁਹਾਨੂੰ ਇੱਥੋਂ ਬਾਏ ਹੈਂਡ ਮੰਗਵਾਉਣੇ ਪੈਣੇ ਆ ਬਾਹਰੋਂ। Italy, German, France, Canada, America, ਹੈ ਨਾ, ਇਹਨਾਂ ਕੰਟਰੀਆਂ ਦੇ ਵਿੱਚ ਤੁਸੀਂ ਇਹ ਪ੍ਰੋਡਕਟ ਨੇ ਜਿਹੜੇ ਔਨਲਾਈਨ ਮੰਗਵਾ ਸਕਦੇ ਹੋ ਘਰੇ ਬੈਠੇ। ਜੇ ਤੁਹਾਡਾ ਕੋਈ ਭੈਣ ਭਰਾ ਬਾਹਰੇ ਗਿਆ ਵਾ ਕੈਨੇਡਾ 'ਚ, ਅਮਰੀਕਾ 'ਚ, ਇਟਲੀ 'ਚ, ਜਰਮਨ 'ਚ, ਫਰਾਂਸ 'ਚ, ਤੁਸੀਂ ਉਹਨਾਂ ਦੇ ਕੋਲੋਂ ਇਹ ਪ੍ਰੋਡਕਟ ਮੰਗਵਾ ਸਕਦੇ ਹੋ ਇੰਡੀਆ, ਠੀਕ ਹੈ ਜੀ। ਪਰ ਆਪਾਂ ਇੰਡੀਆ ਔਨਲਾਈਨ ਡਾਇਰੈਕਟ ਨਹੀਂ ਮੰਗਵਾ ਸਕਦੇ ਇਹ ਜਿਹੜੇ ਬਾਹਰਲੇ ਪ੍ਰੋਡਕਟ ਮੇਰੇ ਚੈਨਲ ਦੇ ਉੱਤੇ ਮੈਂ ਅਪਲੋਡ ਕਰੇ ਹੋਏ ਨੇ। ਬਾਕੀ ਜਿਹੜਾ ਆਹ ਸਕਰੀਨ ਦੇ ਉੱਤੇ ਵੀਰੇ ਚੱਲ ਰਿਹਾ ਪ੍ਰੋਡਕਟ, ਇਹ ਤੁਹਾਡੀ ਫਰਮਾਇਸ਼ ਦੇ ਉੱਤੇ ਆਪਾਂ ਨੇ ਅਪਲੋਡ ਕਰਿਆ। ਇਹ ਸਿਰਫ ਤੇ ਸਿਰਫ ਨਰਾਂ ਵਾਸਤੇ ਆਪਾਂ ਨੇ ਵਰਤਣੀ ਆ ਦਵਾਈ, ਮਦੀਨਾ ਨੂੰ ਨਹੀਂ ਦੇਣੀ, ਨੁਕਸਾਨ ਕਰੂਗੀ। ਕਬੂਤਰਾਂ ਵਾਸਤੇ ਬਣੀ ਹੋਈ ਦਵਾਈ ਆ ਇਹ। ਗੋਲੀਆਂ ਨੇ ਵੀਰੇ ਫਿੱਕੀਆਂ, ਖਾਕੀ ਜੇ ਰੰਗ ਦੀਆਂ, ਮਿੱਟੀ ਜੇ ਰੰਗ ਦੀਆਂ, ਮਿੱਟੀ ਵਰਗੀਆਂ ਗੋਲੀਆਂ ਨੇ ਇਹ। ਇਹ 4 ਹਫ਼ਤਿਆਂ ਦਾ ਕੋਰਸ ਆਪਾਂ ਨੇ ਨਰ ਨੂੰ ਕਰਨਾ ਜਿਹੜਾ ਆਂਡੇ ਨਹੀਂ ਰਖਾ ਰਿਹਾ, ਕਿਉਂਕਿ ਨਾ ਤਾਂ ਵੀਰੇ ਮੇਰੇ ਕੋਲੇ ਜ਼ਿਆਦਾ ਸਮਾਂ ਹੁੰਦਾ, ਨਾ ਮੈਂ ਤੁਹਾਡਾ ਸਮਾਂ ਖਰਾਬ ਕਰਨਾ ਚਾਹੁੰਦਾ। ਜਿੰਨੇ ਵੀ ਤੁਸੀਂ ਮੇਰੇ ਭਰਾ ਮੇਰੇ ਨਾਲ ਜੁੜੇ ਹੋਏ ਹੋ, ਆਪਾਂ ਉਹੀ ਵੀਡੀਓ ਅਪਲੋਡ ਕਰੀਦੀ ਆ ਜਿਹਦੇ 'ਚੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ, ਤੁਹਾਡਾ ਸਮਾਂ ਨਾ ਖਰਾਬ ਹੋਵੇ। ਬਾਕੀ ਤੁਹਾਡਾ ਬਹੁਤ ਵੀਰੇ ਧੰਨਵਾਦ ਸਾਰਿਆਂ ਦਾ, ਤੁਸੀਂ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੀ ਵੀਡੀਓ ਦੇਖਦੇ ਹੋ, ਲਾਈਕ ਸ਼ੇਅਰ ਵੀ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨਾ ਪਿਆਰ ਸਤਿਕਾਰ ਵੀਰੇ ਦੇ ਰਹੇ ਹੋ। ਹਰੇਕ ਜਿਹੜੀ ਵੀ ਵੀਡੀਓ ਮੈਂ ਅਪਲੋਡ ਕਰਦਾ ਉਹਨੂੰ ਤੁਸੀਂ ਦੇਖਦੇ ਹੋ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਹੈ ਨਾ। ਮੈਂ ਤੁਹਾਡਾ ਵੀਰੇ ਸਮਾਂ ਖਰਾਬ ਨਹੀਂ ਹੋਣ ਦਿੰਦਾ। ਤੁਹਾਨੂੰ ਜਿਹੜੀ ਵੀ ਵੀਡੀਓ ਪਾਊਂ ਉਹਦੇ 'ਚੋਂ ਕੁਝ ਨਾ ਕੁਝ ਸਿੱਖਣ ਨੂੰ ਹੀ ਮਿਲੂ। ਇਹ ਜਿਹੜੇ ਪ੍ਰੋਡਕਟ ਮੇਰੇ ਚੈਨਲ ਦੇ ਉੱਤੇ ਪਾਏ ਹੋਏ ਨੇ, ਇਹ ਉਹ ਟੌਪ ਕਲਾਸ ਵੀਰੇ ਪ੍ਰੋਡਕਟ ਨੇ ਜਿਹੜੇ ਕਬੂਤਰਬਾਜੀ ਦੇ ਵਿੱਚ ਵਰਤੇ ਜਾਂਦੇ ਨੇ। ਤੁਸੀਂ ਜਿਹੜੇ ਭਰਾ ਨਵੇਂ ਜੁੜੇ ਹੋ ਨਾ ਮੇਰੇ ਚੈਨਲ ਦੇ ਨਾਲ, ਤੁਸੀਂ ਸਾਰੇ ਪ੍ਰੋਡਕਟ ਇੱਕ ਵਾਰ ਜ਼ਰੂਰ ਦੇਖਿਓ ਮੇਰੇ ਚੈਨਲ ਦੇ ਉੱਤੇ ਜਾ ਕੇ ਨਾ। ਤਕਰੀਬਨ ਐਨਰਜੀ ਵਾਲੇ, ਰਿਕਵਰੀ ਵਾਲੇ, ਗਲੂਕੋਜ਼, ਜੂਨਾਂ ਦੀਆਂ ਗੋਲੀਆਂ, ਤਕਰੀਬਨ ਮੈਂ ਸਾਰੇ ਪ੍ਰੋਡਕਟ ਪਾਏ ਹੋਏ ਨੇ ਮੇਰੇ ਚੈਨਲ ਦੇ ਉੱਤੇ। ਤੁਸੀਂ ਇੱਕ ਵਾਰ ਜ਼ਰੂਰ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਅਤੇ ਸਾਰੇ ਪ੍ਰੋਡਕਟ ਨੇ ਜਿਹੜੇ ਇੱਕ ਵਾਰ ਜ਼ਰੂਰ ਦੇਖਿਓ ਬਾਈ। ਟੌਪ ਕਲਾਸ ਉਂਗਲਾਂ ਦੇ ਉੱਤੇ ਗਿਣੇ ਜਾਣ ਵਾਲੇ ਜਿਹੜੇ ਪਹਿਲੇ 10 ਪ੍ਰੋਡਕਟ ਨੇ, ਉਂਗਲਾਂ ਦੇ ਉੱਤੇ ਗਿਣੇ ਜਾਣ ਵਾਲੇ ਜਿਹੜੇ ਪਹਿਲੇ ਪ੍ਰੋਡਕਟਾਂ ਦੇ ਵਿੱਚ ਆਉਂਦੇ ਨੇ, ਉਹ ਮੇਰੇ ਚੈਨਲ ਦੇ ਉੱਤੇ ਮੈਂ ਅਪਲੋਡ ਕਰੇ ਹੋਏ ਨੇ, ਹੈ ਨਾ। ਅਤੇ ਮੇਰਾ ਭਰਾ ਬਾਕੀ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀ ਸਾਰੇ ਹੀ ਕਬੂਤਰਬਾਜ਼ ਭਰਾਵਾਂ ਦੇ ਕੰਮ ਆਉਣ ਵਾਲੀ ਵੀਡੀਓ ਆ ਜਿਹੜੀ ਅੱਜ ਆਪਾਂ ਅਪਲੋਡ ਕਰੀ ਆ। ਕਿਉਂਕਿ ਇਹ ਪ੍ਰੋਬਲਮ ਆ ਵੀਰੇ ਜਿਹੜੀ ਨਰ ਫੋਕੇ ਆਂਡੇ ਰਖਾਉਂਦੇ ਨੇ, ਤਕਰੀਬਨ 100 ਦੇ ਵਿੱਚੋਂ 50% ਇਹ ਜਿਹੜੀ ਪ੍ਰੋਬਲਮ ਚੱਲ ਰਹੀ ਆ ਵੀ ਨਰ ਫੋਕੇ ਆਂਡੇ ਰਖਾ ਰਿਹਾ ਜਾਂ ਨਰ ਥੋੜ੍ਹਾ ਜਿਹਾ ਸਿਆਣਾ ਹੋ ਗਿਆ, ਆਂਡੇ ਰਖਾਉਣੋਂ ਹੀ ਹਟ ਗਿਆ। ਆਹ ਗੋਲੀ ਵੀਰੇ ਵਰਤ ਕੇ ਦੇਖਿਓ, ਇਹ ਤੁਹਾਨੂੰ 100 ਦੇ ਵਿੱਚੋਂ 99% ਰਿਜ਼ਲਟ ਹੈ ਜਿਹੜਾ ਇਸ ਗੋਲੀ ਦਾ ਦੇਖਣ ਨੂੰ ਮਿਲੂ। ਇੱਕ ਮਹੀਨੇ ਦਾ ਕੋਰਸ ਆ, ਦੁਬਾਰਾ ਤੋਂ ਤੁਹਾਨੂੰ ਦੱਸ ਦਿੰਦਾ, ਤਿੰਨ ਗੋਲੀਆਂ ਦੇਣੀਆਂ ਨੇ ਆਪਾਂ ਇੱਕ ਹਫ਼ਤੇ ਦੇ ਵਿੱਚ, ਮਹੀਨੇ ਦਾ ਬਾਈ ਕੋਰਸ ਆ। ਜਦੋਂ ਇਹ ਤੁਸੀਂ ਗੋਲੀ ਨਰ ਨੂੰ ਦੇਣੀ ਆ ਤਾਂ ਨਰ ਨੂੰ ਧੁੱਪ ਲੱਗਣੀ ਬਹੁਤ ਜ਼ਰੂਰੀ ਆ। ਧੁੱਪੇ 2-3 ਘੰਟੇ ਚਾਹੇ ਜਾਲ 'ਚ ਪਾਓ, ਨਰ ਨੂੰ ਧੁੱਪ ਲਵਾਉਣੀ ਬਹੁਤ ਜ਼ਰੂਰੀ ਆ ਜਦੋਂ ਆਪਾਂ ਇਹਨੇ ਦਵਾਈ ਵਰਤਣੀ ਆ। ਤਾਂ ਬਾਈ ਪ੍ਰੋਵਿੰਸ ਕੰਪਨੀ ਆ, ਬੈਲਜੀਅਮ ਤੋਂ ਇਹ ਜਿਹੜਾ ਪ੍ਰੋਡਕਟ ਆ ਇਹ ਬਣਦਾ ਵੀਰੇ, ਬੈਲਜੀਅਮ ਦਾ ਪ੍ਰੋਡਕਟ ਆ ਇਹ। ਅਤੇ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ ਜਿਹੜੇ ਭਰਾ ਮੰਗਵਾਉਣਾ ਚਾਹੁੰਦੇ ਨੇ ਇੱਥੇ ਬਾਹਰੇ, ਹੈ ਨਾ। ਬਾਕੀ ਜਿੰਨੇ ਵੀ ਕਬੂਤਰਬਾਜ਼ ਵੀਰ ਯੂਰਪ ਕੰਟਰੀਆਂ 'ਚ ਰਹਿੰਦੇ ਨੇ, ਉਹਨਾਂ ਨੂੰ ਤਾਂ ਵੀਰੇ ਸਾਰਾ ਪਤਾ। ਜਿਹੜੇ ਭਰਾ ਇਟਲੀ ਵਾਲੇ, ਅਮੈਰੀਕਾ ਵਾਲੇ, ਕੈਨੇਡਾ ਵਾਲੇ, ਫਰਾਂਸ, ਜਰਮਨ, ਜਿੰਨੇ ਵੀ ਕਬੂਤਰਬਾਜ਼ ਵੀਰ ਦੇਖ ਰਹੇ ਨੇ ਵੀਡੀਓ ਮੇਰੀ, ਸੁਣ ਰਹੇ ਨੇ, ਤੁਹਾਨੂੰ ਤਾਂ ਵੀਰੇ ਸਾਰਾ ਪਤਾ ਹੈ, ਹੈ ਨਾ, ਇਹਨਾਂ ਪ੍ਰੋਡਕਟਾਂ ਬਾਰੇ। ਅਤੇ ਜਿਹੜਾ ਕੋਈ ਆਪਣਾ ਇੰਡੀਆ ਵਾਲਾ ਨਵਾਂ ਭਰਾ ਕਬੂਤਰਬਾਜ਼ ਵੀਰ ਕਿਸੇ ਨੂੰ ਨਹੀਂ ਪਤਾ ਤਾਂ ਜ਼ਰੂਰ ਉਹਦੀ ਵੀਰੇ ਹੈਲਪ ਕਰਿਆ ਕਰੋ। ਜਿਹੜੇ ਇੰਡੀਆ ਵਾਲਿਆਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਨਾ ਬਾਹਰਲੇ ਪ੍ਰੋਡਕਟਾਂ ਬਾਰੇ, ਤਾਂ ਔਨਲਾਈਨ ਤੁਸੀਂ ਮੰਗਵਾ ਕੇ ਇੰਡੀਆ ਭੇਜੋ ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਯਾਰਾਂ ਦੋਸਤਾਂ ਨੂੰ। ਅਤੇ ਬਾਕੀ ਜੇ ਕੋਈ ਵੀਰੇ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨਾ ਮੇਰੇ ਭਰਾ, ਖਿਮਾ ਦੇ ਇਜਾਜ਼ਤ ਹਾਂ। ਬਾਕੀ ਚੜ੍ਹਦੀ ਕਲਾ 'ਚ ਰਹੋ ਮੇਰੇ ਭਰਾ ਸਾਰੇ। ਧੰਨਵਾਦ ਸਾਰਿਆਂ ਦਾ।